ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਸਵੀਂ ਦਾ ਨਤੀਜਾ ਐਲਾਨ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਸਕੂਲ ਦਾ ਨਾਂ ਰੌਸ਼ਨ ਕੀਤਾ ਐਂਜਲ ਕੁਪਤਾ ਨੇ ਦਸਵੀਂ ਜਮਾਤ ਵਿੱਚੋਂ 639 ਤੋਂ 650 ਅੰਕ ਪ੍ਰਾਪਤ ਕਰਕੇ ਜ਼ਿਲ੍ਹਾ ਟਾਪਰ ਰਹਿ ਕੇ ਸਕੂਲ ਦਾ ਨਾਂ ਰੌਸ਼ਨ ਕੀਤਾ ਸਕੂਲ ਦਾ ਨਤੀਜਾ 100% ਦੀ ਰਹਾ ਅਤੇ ਚਾਰ ਵਿਦਿਆਰਥੀ ਮੈਟ੍ਰਿਕ ਵਿੱਚ ਆਏ ਜਿਨ੍ਹਾਂ ਨੇ ਸਕੂਲ ਅਤੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਇਹ ਸਕੂਲ ਦੇ ਚੇਅਰਮੈਨ ਰਾਜਦੀਪ ਸਿੰਘ ਡਾਇਰੈਕਟਰ ਹਰਲੀਨ ਕੌਰ ਪ੍ਰਿੰਸੀਪਲ ਰક્ષા ਵਰਮਾ ਅਤੇ ਅਧਿਆਪਕਾਂ ਦੀ ਅੰਤਕ ਮਿਹਨਤ ਦਾ ਨਤੀਜਾ ਹੈ ਉਹ ਹਮੇਸ਼ਾ ਬੱਚਿਆਂ ਦੇ ਚੰਗੇ ਭਵਿੱਖ ਲਈ ਨਵੇਂ-ਨਵੇਂ ਉਪਰਾਲੇ ਕਰਦੇ ਰਹਿੰਦੇ ਹਨ बेटा आपका न, मेरा नाम नैगी हार है दसवीं का रिजल्ट आया जब किन्मा रैंक आया मेरा थर्ड रैंक आया नाइन्टी के साथ और तो मुझे बहुत ज़्यादा प्राउड हो रहा है अपने पेरेंट्स पे टीचर्स पे और अपने आप हाँ पर भी और ये सब टीचर्स की वजह से ही हुआ है जब भी मुझे कोई डाउट हो रहा तो मैं टीचर से पूछ लेती थी और अगर डाउट क्लियर नहीं होता तो जब एग्ज़ाम्स होते थे तो मैं फ़ोन में से देख लेती थी और रोज़ के रोज जब एग्ज़ाम्स तो मैं फ़ाइव टू सिक्स आवर्स करती थी और जो बाकी का टाइम था वो खाने पीने वगैरह में होता बाकी तो सारा पढाई में होता था ठीक है क्या नाम है जी मेरा नाम बनते 10वीं का रिजल्ट आया अजय थे किनवा रैंक आया सठाई मेरा 6वीं रैंक आया पठानकोट डिस्ट्रिक्ट में ठीक है बहुत अच्छा लग रहा है बहुत प्राउडली फील हो रही है कि इतना अच्छा जो सक्सेस अस हमें मिली है कितना टाइम स्टडी करते थे आप उसी दिन से मैं मिनिमम 5 टू 6 आवर्स स्टडी करती थी

ਪੇਰੈਂਟਸ ਦਾ ਕਿੰਨਾ ਕਿਸੇ ਹੋਕ ਸੀਗਾ ਜੀ ਸਟੱਡੀ ਦੇ ਵਿੱਚ ਹਮੇਸ਼ਾ ਮੇਰੇ ਕੋ ਬਹੁਤ ਅੱਛਾ ਸਪੋਰਟ ਦਿਆ ਕੋਈ ਜ਼ਿਆਦਾ ਡਿਸਟਰੈਕਸ਼ਨਸ ਕੀ ਤਰਫ ਮੈਨੂੰ ਧਿਆਨ ਦੇਣੀ ਨਹੀਂ ਦੀ ਆਪਣੇ ਕੀ ਨਾਮ ਹੈ ਤੁਹਾਡਾ ਜੀ ਮਾਈ ਨੇਮ ਇਜ਼ ਅਨਿਕਾ ਕਿੰਨਾ ਰੈਂਕ ਆਇਆ ਜਦ ਰਿਜ਼ਲਟ ਆਇਆ ਤਸਮੀਦਾ ਮੈਂ ਨੇ ਡਿਸਟ੍ਰਿਕਟ ਮੇ ਫਸਟ ਰੈਂਕ ਕੀਆ ਹੈ 98.3% ਆ ਗਈ ਕਿੱਦਾਂ ਰਹਿ ਮਹਿਸੂਸ ਹੋ ਰਿਹਾ ਤੁਹਾਨੂੰ ਕਿੱਦਾਂ ਲੱਗ ਰਿਹਾ पेपर ने एक्चुअली एग्जाम्स बहुत अच्छे दिए थे तो था कि रिजल्ट अच्छा आएगा बट डिस्ट्रिक्ट में टॉप करके बहुत खुशी हो रही है जेड़ा आप गलत है आज जो मेरे ले लेवल पे आए हो कि जेड़ा ये सेरा किसते जा रहा है कि किनु कहना चाहो वैसे तो हमारे स्कूल में टीचर्स ने बहुत सपोर्ट किया था हमें अच्छे से पढ़ाया है डाउट्स अच्छे से क्लियर करे हैं इसके अलावा मेरे मम्मा ने मेरे पेरेंट्स ने बहुत सपोर्ट करा था कि हर मतलब ऐसा माहौल प्रोवाइड किया था हर चीज़ ऐसी समझाई थी कि सिर्फ हम पढ़ाई करें कोई अदर डिस्ट्रैक्शन के ना जाए तो पेरेंट्स और टीचर्स को ही मैं इसका क्रेडिट दूँगी कितना टाइम स्टडी कर देगा ये सर एग्ज़ाम्स के टाइम तो मतलब ऑल डे स्टडी था बस एक्स्ट्रा खाना पीना इसके ही मतलब लगता था नहीं तो स्टडी ਹਾਂ ਜੀ ਸਰ ਜੀ ਕੀ ਨਾਮ ਹੈ ਜੀ ਕਿਹੜਾ ਸਕੂਲ ਆ ਤੇ ਆਪ ਦਸਵੀਂ ਦਾ ਰਿਜ਼ਲਟ ਆਇਆ ਉਸ ਬਾਰੇ ਜਾਣਕਾਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸੈਲ ਡਾਕਟਰ ਰਾਜਦੀਪ ਸਿੰਘ ਚੇਅਰਮੈਨ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਕਿ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਅੱਜ 10th ਦਾ ਰਿਜ਼ਲਟ ਅਨਾਉਂਸ ਹੋਇਆ ਹੈ ਉਹਦੇ ਵਿੱਚ 12ਵੀਂ ਦੀ ਤਰ੍ਹਾਂ ਸੇਮ ਸਾਡੇ ਹੀ ਬੱਚੇ ਨੇ ਪਲੱਸ 2 'ਚ ਵੀ ਡਿਸਟ੍ਰਿਕਟ ਟੌਪ ਕੀਤਾ ਸੀਗਾ ਔਰ 10th ਦੇ ਰਿਜ਼ਲਟ 'ਚ ਵੀ ਅੱਜ ਬੜੀ ਖੁਸ਼ੀ ਹੈ ਤੁਹਾਡਾ ਸਾਂਝੀ ਕਰਦੇ ਹੋਏ ਕਿ 10th ਦੇ ਰਿਜ਼ਲਟ 'ਚ ਵੀ ਐਂਜਲ ਬੱਚੀ ਨੇ ਪੂਰੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਚਾਰ ਬੱਚੇ ਮੈਰਿਟ 'ਚ ਆਏ ਔਰ ਜਿਹੜੀ ਐਂਜਲ ਹੈ ਜਿਸਨੇ ਟੌਪ ਕੀਤਾ ਉਹਦੇ 98.3% ਮਾਰਕਸ ਹੈ ਔਰ ਇਸ ਚੀਜ਼ ਦਾ ਮੈਂ ਬੱਚਿਆਂ ਨੂੰ ਵੀ ਮੁਬਾਰਕਾ ਦਿੰਦਾ ਹਾਂ ਉਹਨਾਂ ਦੇ ਮਾਪੇ-ਮਾਪ ਨੂੰ ਵੀ ਸਕੂਲ ਨੂੰ ਸਟਾਫ ਨੂੰ ਸਭ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਸੰਦੇਸ਼ ਕੀ ਦਿਨਾ ਚਾਹਾਂਗੇ ਮੈਂ ਇਹ ਦੱਸਣਾ ਚਾਹੁੰਗਾ ਜੀ ਕਿ ਬੱਚੇ ਸ਼ੁਰੂ ਤੋਂ ਮਤਲਬ ਕਿ ਨਰਸਰੀ ਤੋਂ ਅਵਰਡ ਸਾਡੇ ਸਕੂਲ 'ਚ ਹੀ ਪੜ ਰਹੇ ਨੇ ਚਾਰੋਂ ਔਰ ਬੜੀ ਖੁਸ਼ੀ ਹੈ ਸਾਨੂੰ ਕਿ ਬੱਚੇ ਸਾਡੇ ਆਪਣੇ ਪੜਾਏ ਹੋਏ ਅੱਜ ਇਹ ਰਿਜ਼ਲਟ ਲੈ ਕੇ ਆਏ ਹਨ ਔਰ ਜਿਹੜਾ ਮੇਜਰ ਰੀਜ਼ਨ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਰਿਜ਼ਲਟ ਦਾ ਮੈਰਿਟ ਚ ਆਂਦਾ ਰਿਹਾ ਹੈ ਉਹ ਹੀ ਹੈ ਕਿ ਇਹ ਲੋਕ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੋਂ ਔਰ ਮੋਬਾਈਲ ਫੋਨ ਤੋਂ ਇਹਨਾਂ ਨੇ ਆਪਣੇ ਆਪ ਨੂੰ ਦੂਰ ਰੱਖਿਆ ਔਰ ਕਿਸੇ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਕਿ ਇਹਨਾਂ ਨੂੰ ਡਿਸਟਰੈਕਸ਼ਨ ਹੋਵੇ ਉਸ ਤੋਂ ਇਹਨਾਂ ਨੇ ਆਪਣੇ ਆਪ ਨੂੰ ਦੂਰ ਰੱਖਿਆ ਤੇ ਇਹ ਰਿਜ਼ਲਟ ਸਾਹਮਣੇ ਆਇਆ ਸਾਡੇ ਐਕਸਪੀਰੀਅੰਸ ਸਾਡੀ ਗਾਈਡਲਾਈਨ ਸਾਡੇ ਸਟਾਫ ਦੀ ਪੜ੍ਹਾਈ ਕਰਾਉਣ ਦਾ ਤਰੀਕਾ ਇਹਨਾਂ ਬੱਚਿਆਂ ਨੂੰ ਅੱਛੇ ਨੋਟਸ ਪ੍ਰੋਵਾਈਡ ਕਰਨੇ ਐਕਸਟਰਾ ਕਲਾਸਿਸ ਲਗਾਉਣੀਆਂ ਇਹ ਸਾਰਾ ਇੱਕ ਜੁਆਇੰਟ ਹਾਂ ਹੁੰਦਾ ਹੈ ਪੇਰੈਂਟਸ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ ਇਹਦੇ ਵਿੱਚ ਕਿ ਪੇਰੈਂਟਸ ਨੇ ਸਕੂਲ ਤੋਂ ਬਾਅਦ ਘਰ ਜਾ ਕੇ ਬੱਚਿਆਂ ਨੂੰ ਕਿਵੇਂ ਉਹਨਾਂ ਦੀ ਪਰਪਰਿਸ਼ ਕੀਤੀ ਹੈ ਕਿਵੇਂ ਗਾਈਡਲਾਈਨ ਦਿੱਤੀ ਹੈ ਕਿਵੇਂ ਉਹਨਾਂ ਨੂੰ ਸਬਝਾਇਆ ਸਿਖਾਇਆ ਔਰ ਧਿਆਨ ਰੱਖਿਆ ਕੇਅਰ ਕੀਤੀ ਹੈ ਮੋਨਿਟਰਿੰਗ ਕੀਤੀ ਹੈ ਇਹ ਸਭ ਸਕੂਲ ਔਰ ਬਾਬਾ ਦਾ ਔਰ ਬੱਚਿਆਂ ਦੀ ਸੈਲਫ ਸਟੱਡੀ ਦਾ ਜਿਹੜਾ ਇੱਕ ਜੁਆਇੰਟ ਨਤੀਜਾ ਸਾਹਮਣੇ ਆਉਂਦਾ ਹੈ ਜੀ ਟੀਚਰਾਂ ਉਹ ਲੋਕ ਕਿਸ ਤਰ੍ਹਾਂ ਦਾ ਸਟਾਫ ਸਾਡਾ ਬਹੁਤ ਅੱਛਾ ਕੋਆਪਰੇਟਿਵ ਔਰ ਪੁਰਾਣਾ ਸਟਾਫ ਹੈ ਜੀ 50 ਸਾਲ ਪੁਰਾਣਾ ਸਕੂਲ ਹੈ ਪਲੇਵਿਸ ਸਾਲ 75 ਦੇ ਵਿੱਚ ਇਹ ਸਕੂਲ ਮੇਰੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਉਸੀ ਕਰਕੇ ਇੱਥੇ ਬਹੁਤ ਐਕਸਪੀਰੀਅੰਸ ਸਟਾਫ ਹੈ ਜਿੰਦਾ ਦਾ ਪੜਾਉਣ ਦਾ ਐਕਸਪੀਰੀਅੰਸ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਉਹਨਾਂ ਦੇ ਪੜ੍ਹਾਈ ਬੱਚੇ ਹਰ ਸਾਲ ਮੈਰਿਟ 'ਚ ਵੀ ਆਉਂਦੇ ਆ ਔਰ ਟਾਪਰ ਵੀ ਹੁੰਦੇ ਡਿਸਟ੍ਰਿਕਟ 'ਚ ਮੈਰਿਟਸ ਇਹਦਾ ਪੱਕ ਕਿਸ ਨੇ ਜਾਂਦਾ ਹੈ ਬੱਚਿਆਂ ਇਹਦੇ بڑا ਸਕੂਲ ਦਾ ਇੱਕ ਨਾਮ ਵੀ ਹੈ ਮੈਰਿਟਸ ਸਕੂਲ ਸਕੂਲ ਜਿਹੜਾ ਹੈ ਇੱਕ ਪਰਿਵਾਰ ਹੈ ਇਹਦੇ ਕੋਈ ਇੱਕ ਸਦਸਿਆ ਨਹੀਂ ਹੁੰਦਾ ਹਰ ਬੰਦੇ ਦਾ ਆਪਣਾ ਆਪਣਾ ਰੋਲ ਹੈ ਮੇਰਾ ਆਪਣਾ ਰੋਲ ਹੈ ਪੜਾਉਣ ਵਾਲੇ ਦਾ ਆਪਣਾ ਰੋਲ ਹੈ ਬੱਚਿਆਂ ਦਾ ਆਪਣਾ ਰੋਲ ਹੈ ਮੈਰਿਟਸ ਦਾ ਵੀ ਇੱਕ ਰੋਲ ਹੈ ਇਹ ਜਿਹੜਾ ਸਾਰਾ ਰਿਜ਼ਲਟ ਆਂਦਾ ਇਹ ਇੱਕ ਜੁਆਇੰਟ 1.200 ਬੰਦਿਆਂ ਦੀ ਮਿਹਨਤ ਨਾਲ ਜੁੜ ਕੇ ਇਸ ਤਰ੍ਹਾਂ ਦੇ ਰਿਜ਼ਲਟ ਆਂਦੇ ਇਸ ਤਰ੍ਹਾਂ ਕੋਈ ਇੱਕ ਬੱਚਾ ਜਾਂ ਇੱਕ ਟੀਚਰ ਇਸ ਤਰ੍ਹਾਂ ਇਹ ਸਕੂਲ ਨਹੀਂ ਰਿਜ਼ਲਟ ਕੱਢ ਸਕਦਾ ਇਹਦੇ ਵਿੱਚ ਬਹੁਤ ਰੈਗੂਲਰ ਮਿਹਨਤ ਔਰ ਇੱਕ ਐਫਰਟਸ ਦਿਖ ਰਹੇ ਹੁੰਦੇ ਆ ਔਰ ਬੱਚਿਆਂ ਨੇ ਵੀ ਮਨ ਮਾਰਿਆ ਹੁੰਦਾ ਆਮ ਬੱਚਿਆਂ ਵਾਂਗ ਬਾਜ਼ਾਰਾਂ ਚ ਨਾ ਘੁੰਮਣਾ ਸੜਕਾਂ ਤੇ ਨਾ ਘੁੰਮਣਾ ਇੱਧਰ ਉੱਧਰ ਨਾ ਭਟਕਣਾ ਸੋਸ਼ਲ ਮੀਡੀਆ ਤੇ ਨਾ ਜਾਣਾ ਮੋਬਾਈਲ ਨੂੰ ਆਪਣੇ ਤੋਂ ਦੂਰ ਰੱਖਣਾ ਸਿਰਫ ਜਿਹੜਾ ਅਕੈਡਮਿਕਸ ਨੂੰ ਚੀਜ਼ਾਂ ਇੰਪਰੂਵ ਕਰ ਸਕੇ ਉਸ ਸਿਲਸਿਲੇ ਲਈ ਜੇ ਆਪਾਂ ਟੈਕਨੋਲੋਜੀ ਦਾ ਯੂਜ਼ ਕਰਦੇ ਆ ਤਾਂ ਅੰਡਰਸਟੂਡ ਹੈ ਕਿ ਉਸ ਤਰ੍ਹਾਂ ਹੀ ਦੇ ਬੱਚੇ ਅੱਗੇ ਨਿਕਲ ਕੇ ਆਉਂਦੇ ਆ ਠੀਕ ਹੈ ਸੋ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز